ਹਾਂਜੀ ਮੇਰੇ ਪਿਆਰੇ ਵੀਰੋ, ਤੁਹਾਡਾ ਆਪਣਾ ਰਾਠੀ ਵੀਰ ਲੈ ਕੇ ਹਾਜ਼ਰ ਹਾਂ ਤੁਹਾਡੇ ਅੱਗੇ ਐਨਕ ਨੱਕੇ, ਜੋ ਕਿ ਤੁਸੀਂ ਇਹ ਨੱਕੇ ਜਿਹੜੇ ਵੇਖ ਰਹੇ ਹੋ, ਇਹ ਨੱਕੇ ਤੁਸੀਂ ਬਿਨਾਂ ਮਿਸਤਰੀ ਤੋਂ, ਬਿਨਾਂ ਇੱਟਾਂ ਤੋਂ, ਸਿਰਫ ਆਪ ਹੀ ਲਿਜਾ ਕੇ ਆਪਣੇ ਇਕੱਲੇ ਇਕੱਲੇ ਕਿਆਰੇ ਦੇ ਵਿੱਚ, ਜਿਵੇਂ ਅਸੀਂ ਝੋਨੇ ਦੇ ਵਿੱਚ ਪਾਈਪਾਂ ਲਾਉਂਦੇ ਆ, ਉਸੇ ਤਰ੍ਹਾਂ ਤੁਸੀਂ ਇਹ ਨੱਕਿਆਂ ਨੂੰ ਆਪਣੇ ਇਕੱਲੇ ਇਕੱਲੇ ਕਿਆਰੇ ਵਿੱਚ ਲਾ ਸਕਦੇ ਹੋ। ਬਹੁਤ ਸਾਰੇ ਕਿਸਾਨ ਵੀਰ ਇਹਨਾਂ ਨੱਕਿਆਂ ਦੀ ਸਾਥੋਂ ਬਹੁਤ ਸਿਰ ਦੇ ਡਿਮਾਂਡ ਕਰ ਰਹੇ ਸੀਗੇ ਤੇ ਐਤਕੀ ਅਸੀਂ ਇਹ ਨੱਕੇ ਬਣਾ ਕੇ ਬਿਲਕੁਲ ਤਿਆਰ ਨੇ। ਤੁਸੀਂ ਜਦੋਂ ਵੀ ਸਾਨੂੰ ਕਾਲ ਕਰੋਗੇ, ਅਸੀਂ ਤੁਹਾਡੇ ਖੇਤ, ਤੁਹਾਡੇ ਘਰ ਇਹ ਨੱਕੇ ਪਹੁੰਚਾ ਦੇਵਾਂਗੇ। ਜਿਨ੍ਹਾਂ ਕਿਸਾਨ ਵੀਰਾਂ ਨੂੰ ਇਹ ਨੱਕੇ ਚਾਹੀਦੇ ਹੋਣ, ਸਾਡੇ Rathi kala kendar ਤੋਂ ਤੁਸੀਂ ਆ ਕੇ ਵੀ ਲੈ ਕੇ ਜਾ ਸਕਦੇ ਹੋ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਪੂਰੇ ਗਰੰਟੀਦਾਰ ਨੱਕੇ ਨੇ, ਪੂਰੇ ਵਧੀਆ ਕੁਆਲਿਟੀ ਦੇ ਨੱਕੇ ਨੇ, ਤੁਸੀਂ ਵੇਖ ਸਕਦੇ ਹੋ। ਇਹਨਾਂ ਦੀ ਫੱਟੀ ਤੁਸੀਂ ਇਸ ਤਰ੍ਹਾਂ ਜਦੋਂ ਤੁਹਾਨੂੰ ਜ਼ਰੂਰਤ ਹੈ ਤੁਸੀਂ ਲਾ ਸਕਦੇ ਹੋ। ਤੁਹਾਨੂੰ ਮੈਂ ਦਿਖਾਵਾਂ ਕੱਢ ਕੇ ਫੱਟੀ। ਇਸ ਤਰ੍ਹਾਂ ਤੁਸੀਂ ਇਹਨਾਂ ਦੀ ਫੱਟੀ ਨਿਕਲਦੀ ਆ। ਹੁਣ ਪਾਣੀ ਚੱਲ ਜਾਣਾ, ਤੁਸੀਂ ਮੋਰਾ ਵੇਖ ਰਹੇ ਹੋ। ਉਸ ਤੋਂ ਬਾਅਦ ਇਹ ਫੱਟੀ ਜਦੋਂ ਤੁਹਾਨੂੰ ਲੋੜ ਹੈ ਇਸ ਤਰ੍ਹਾਂ ਤੁਸੀਂ ਲਾ ਦਿਓ ਕੱਲੇ ਕੱਲੇ ਕਿਆਰੇ ਦੇ ਵਿੱਚ। ਜਿੱਥੇ ਵੀ ਤੁਹਾਡਾ ਕੱਚਾ ਖਾਲ ਆ, ਤੁਸੀਂ ਇਹ ਨੱਕੇ ਵੱਧ ਤੋਂ ਵੱਧ ਲਾਓ ਤੇ ਪਾਣੀ ਬਚਾਓ। ਤੁਹਾਡਾ ਆਪਣਾ ਰਾਠੀ ਵੀਰ।